50 ਸਾਲ ਦੀ ਉਮਰ ਪਾਰ ਕਰਦੇ ਹੀ ਲੋਕ ਬਹਾਨੇ ਬਣਾਉਣ ਲੱਗ ਪੈਂਦੇ ਕਿ ਨਾ ਬਾਈ, ਸਾਡੇ ਤੋਂ ਨਹੀਂ ਕੁਝ ਹੋਣਾ, ਅਸੀਂ ਤਾਂ ਬੁੱਢੇ ਹੋ ਗਏ, ਅਸੀਂ ਕੀ ਕਰ ਸਕਦੇ ਹਾਂ। ਸੋ ਰੇ ਕ੍ਰੌਕ ਇੱਕ ਅਜਿਹਾ ਇਨਸਾਨ ਸੀ ਜਿਸ ਦਾ ਜਨਮ 1902 ਵਿੱਚ ਹੋਇਆ ਅਮਰੀਕਾ ਦੇ ਵਿੱਚ ਤੇ ਉਸਨੇ ਫਾਸਟ ਫੂਡ ਇੰਡਸਟਰੀ ਦੇ ਵਿੱਚ ਬਿਲਕੁਲ ਕ੍ਰਾਂਤੀ ਲੈ ਆਂਦੀ। ਉਸਨੇ ਦੁਨੀਆ ਦੀ ਸਭ ਤੋਂ ਵੱਡੀ ਫਾਸਟ ਫੂਡ ਚੇਨ McDonald ਬਣਾਇਆ 1961 ਦੇ ਵਿੱਚ ਤੇ ਜਿਸ ਦੇ ਅੱਜ ਜੇ ਆਪਾਂ ਕਰੀਏ ਪੂਰੀ ਗੱਲ, ਦੁਨੀਆ ਦੇ ਵਿੱਚ 42,000 ਤੋਂ ਵੀ ਜ਼ਿਆਦਾ ਰੈਸਟੋਰੈਂਟ ਆ ਤੇ ਉਸ ਦੀ ਜੇ ਕੰਪਨੀ ਦੇ ਨੈਟਵਰਥ ਦੀ ਗੱਲ ਕਰੀਏ ਤਾਂ 200 ਬਿਲੀਅਨ ਡਾਲਰ ਆ ਇਸ ਵਕਤ। ਇਹ ਇਨਸਾਨ ਉਹ ਸੀ ਜੋ ਪਹਿਲਾਂ ਮਲਟੀ ਮਿਕਸਰ ਵੇਚਦਾ ਸੀ ਤੇ ਬਹੁਤ ਹੀ ਔਖਾ ਸਮਾਂ ਆਪਣਾ ਜਿਹੜਾ ਜ਼ਿੰਦਗੀ ਦੇ ਵਿੱਚ ਬਿਤਾ ਰਿਹਾ ਸੀ। ਉਹ ਜਿਸ ਸਮੇਂ ਬੁਢਾਪੇ ਵੱਲ ਨੂੰ ਵਧ ਰਿਹਾ ਸੀ, ਉਸਨੇ ਅਜਿਹਾ ਕੰਮ ਕੀਤਾ ਕਿ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਉਸਨੇ McDonald ਦੀ ਸ਼ੁਰੂਆਤ ਕੀਤੀ ਤੇ McDonald ਨੂੰ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਪਸੰਦ ਕੀਤਾ ਜਾਂਦਾ ਕਿ ਕੋਈ ਵਿਰਲਾ ਹੀ ਹੋਊਗਾ ਜਿਹੜਾ McDonald ਤੇ ਨਾ ਗਿਆ ਹੋਵੇ ਤੇ ਜਿਸ ਨੇ ਕਦੇ McDonald ਦੇ ਬਰਗਰ ਦਾ ਸਵਾਦ ਨਾ ਲਿਆ ਹੋਵੇ। ਸੋ ਉਮਰ ਮੈਟਰ ਨਹੀਂ ਕਰਦੇ, ਬੰਦੇ ਦੀ ਜਿੱਦ ਮੈਟਰ ਕਰਦੀ ਆ।